26 ਜਨਵਰੀ ਦੇ ਚੱਲਦੇ ਪੰਜਾਬ ਪੁਲਿਸ ਅਤੇ ਬਾਕੀ ਸਿਕਿਉਰਿਟੀ ਫੋਰਸਾਂ ਵੱਲੋਂ ਰਲ ਕੇ ਜਿੱਥੇ ਸਰਹੱਦੀ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਉੱਥੇ ਹੀ ਅੱਜ pathankot ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਸ਼ਹਿਰ ਵਿਖੇ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਚਾਰ ਐਸਐਚਓ, ਇੱਕ ਡੀਐਸਪੀ ਅਤੇ 100 ਪੁਲਿਸ ਦੇ ਜਵਾਨ ਮੌਜੂਦ ਰਹੇ। ਫਲੈਗ ਮਾਰਚ ਥਾਣਾ ਡਿਵੀਜ਼ਨ ਨੰਬਰ 1 ਤੋਂ ਚੱਲ ਕੇ ਸ਼ਹਿਰ ਦੇ ਵੱਖੋ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਵਾਪਿਸ ਥਾਣਾ ਡਿਵੀਜ਼ਨ ਨੰਬਰ 1 ਵਿਖੇ ਖਤਮ ਹੋਇਆ। ਇਸ ਸਬੰਧ ਵਿੱਚ ਜਦ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਹੋਇਆ ਕਿਹਾ ਹੈ ਕਿ ਗਣਤੰਤਰ ਦਿਹਾੜੇ ਮੌਕੇ ਅੱਜ ਪੁਲਿਸ ਵੱਲੋਂ ਸ਼ਹਿਰ ਵਿਖੇ ਫਲੈਗ ਮਾਰਚ ਕੱਢਿਆ ਗਿਆ ਤਾਂ ਜੋ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।
ਤੁਸੀਂ ਜਾਣਦੇ ਹੋ ਕਿ 26 ਜਨਵਰੀ ਆ ਤੇ ਉਹਦੇ ਕਨੈਕਸ਼ਨ 'ਚ ਆਪਾਂ ਇਹ ਫਲੈਗ ਮਾਰਚ ਕਰ ਰਹੇ ਹਾਂ। ਫਲੈਗ ਮਾਰਚ ਸਿਟੀ ਦੇ ਅਲੱਗ-ਅਲੱਗ ਏਰੀਆਜ਼ 'ਚ ਉਹ ਨਿਕਲੂਗਾ। ਮੇਰੇ ਨਾਲ ਚਾਰ ਐਸਐਚਓ ਹੈ police station division number 1, 2, Mamun and Nangalbhur, ਤੇ ਆਪਣੇ ਕੋਲ ਸਫੀਸ਼ੀਐਂਟ ਫੋਰਸ ਹੈ, ਤਕਰੀਬਨ 100 ਤੋਂ ਉੱਪਰ ਜਵਾਨ ਹੈ, ਪਲੱਸ ਲੇਡੀ ਫੋਰਸ ਵੀ ਹੈ। ਤੇ ਆਪਾਂ ਬਾਈ ਫੁੱਟ ਜਿਹੜਾ ਇਹ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਏਰੀਆਜ਼ 'ਚ। ਇਹਦੇ ਬਾਅਦ ਆਪਾਂ ਜਿਹੜਾ ਅਲੱਗ-ਅਲੱਗ ਜਗ੍ਹਾ ਨਾਕੇ ਵੀ ਲਗਾ ਰਹੇ ਹਾਂ ਤੇ ਆਪਾਂ ਪੂਰੇ ਸ਼ਹਿਰ 'ਚ ਜਿਹੜੀ ਹੈ ਦਬਿਸ਼ ਦਵਾਂਗੇ। ਇਹਦਾ ਮੇਨ ਜਿਹੜਾ ਮੋਟਿਵ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਤਾ 26 ਜਨਵਰੀ ਆ ਰਹੀ ਹੈ, ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਸ਼ਹਿਰ ਦਾ ਜਿਹੜਾ ਮਾਹੌਲ ਆ ਪੀਸਫੁਲ ਰਵੇ ਤੇ ਕਿਸੇ ਵੀ ਪ੍ਰਕਾਰ ਦੀ ਲਾਅ ਐਂਡ ਆਰਡਰ ਸਥਿਤੀ ਨਾ ਆਵੇ ਤੇ ਇੱਕ ਕਿਸਮ ਦਾ ਡੈਟਰੈਂਸ ਜਿਹੜਾ ਉਹ ਫੋਰਸ ਦਾ ਜਿਹੜਾ ਰਵੇ ਤੇ ਸ਼ੋਅ ਫੋਰਸ ਆਪਾਂ ਕਰੀਏ, ਜਿਹਦੇ ਨਾਲ ਕਿ ਜਿਹੜੇ ਮਾੜੇ ਅਨਸਰ ਉਹਨਾਂ ਤੇ ਨੱਥ ਪਵੇ।
ਸਪੈਸ਼ਲ ਫੋਰਸਿਸ ਸਰ ਕੋਈ ਲਗਾਈਆਂ ਗਈਆਂ ਨਾਕੇ ਦੇ ਉੱਤੇ?
ਜੀ, ਨਾਕੇ ਤੇ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ, ਸਾਡੇ ਜ਼ਿਲ੍ਹੇ ਨੂੰ ਐਸਓਜੀ, ਜਿਹੜਾ ਸਪੈਸ਼ਲ ਆਪਰੇਸ਼ਨ ਗਰੁੱਪ ਦੇ ਲੜਕੇ ਆ, ਉਹ ਮਿਲੇ ਆ। ਇਸ ਤੋਂ ਇਲਾਵਾ ਸਾਡੇ ਕੋਲ ਘਾਤਕ ਹੈ ਤੇ ਇਹਨਾਂ ਸਾਰਿਆਂ ਨੂੰ ਆਪਾਂ ਅਲੱਗ-ਅਲੱਗ ਲੋਕੇਸ਼ਨਸ ਤੇ ਲਾਇਆ ਹੋਇਆ ਤੇ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਸਾਰੀ ਫੋਰਸ ਜਿਹੜੀ ਹੈ ਡਿਪਲੋਇਡ ਰਹੇ।
ਸਰ, ਇੰਟਰਸਟੇਟ ਨਾਕੇ ਤੇ ਕਿਸ ਤਰੀਕੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ?
ਇੰਟਰਸਟੇਟ ਨਾਕੇ ਜਿਹੜੇ ਆਪਣੇ ਪੈਂਦੇ ਆ, ਉਹਨਾਂ ਤੇ ਆਪਾਂ ਤਕਰੀਬਨ ਚਾਰ ਕੁ ਇਹੋ ਜਿਹੇ ਮੇਨ ਨਾਕੇ ਆ, ਉਹਨਾਂ ਤੇ ਆਪਾਂ ਸਫੀਸ਼ੀਐਂਟ ਫੋਰਸ ਲਗਾਈ ਹੈ ਤੇ ਉਹਨਾਂ ਤੇ ਵੀ ਗਹਿਨ ਜਿਹੜੀ ਚੈਕਿੰਗ ਚੱਲ ਰਹੀ ਹੈ। ਉਹਨਾਂ ਤੇ ਆਪਾਂ ਪਾਇਸ ਜਿਹੜੀ ਆਪਣੇ ਕੋਲ ਸੌਫਟਵੇਅਰ, ਉਹਦੇ ਨਾਲ ਵੀ ਚੈਕਿੰਗ ਕਰ ਰਹੇ ਹਾਂ, ਜਿਹਦੇ ਨਾਲ ਸ਼ੱਕੀ ਬੰਦਿਆਂ ਦਾ ਰਿਕਾਰਡ ਇਮੀਡੀਏਟਲੀ ਚੈੱਕ ਹੋ ਜਾਂਦਾ।